B T V ਦੇ ਬੀ ਸਪੈਸ਼ਲ ਪ੍ਰੋਗਰਾਮ ਤੁਹਾਡਾ ਸਭ ਦਾ ਫਿਰ ਤੋਂ ਸਵਾਗਤ ਹੈ। ਜਿਸ ਤਰ੍ਹਾਂ ਤੁਹਾਡੇ ਨਾਲ ਅਸੀਂ ਖਾਸ ਖਾਸ ਪਰਸਨੈਲਿਟੀ ਦੀ ਗੱਲਬਾਤ ਕਰਾਉਂਦੇ ਰਹਿੰਦੇ ਹਾਂ, ਉਹਨਾਂ 'ਚ ਸ਼ਾਮਲ ਅੱਜ ਇੱਕ ਨਾਟਕਕਾਰ ਔਰ ਇੱਕ ਪ੍ਰਸਿੱਧ ਕਲਾਕਾਰ, ਡਾਇਰੈਕਟਰ, ਉਹਨਾਂ ਨਾਲ ਤੁਹਾਡੀ ਅੱਜ ਗੱਲਬਾਤ ਕਰਾਵਾਂਗੇ। ਵੈਸੇ ਪਿਛਲੇ ਸਾਲਾਂ 'ਚ ਉਹਨਾਂ ਨਾਲ ਤੁਹਾਡੀ ਵਾਕਫੀਅਤ ਕਰਵਾਈ ਗਈ ਸੀ ਪਿੱਛੇ ਵੀ, ਕਿਉਂਕਿ ਉਹ ਅਕਸਰ ਸਾਡੇ ਸ਼ਹਿਰ 'ਚ ਆਉਂਦੇ ਰਹਿੰਦੇ ਆ ਔਰ ਬਲਕਿ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਦਾ ਕਾਫੀ ਸਾਰੇ ਨਾਟਕ ਉਹ ਖੇਡ ਚੁੱਕੇ ਆ। ਸੋ ਮੇਰਾ ਕਹਿਣਾ ਹੈ ਕਿ ਡਾਕਟਰ ਸਾਹਿਬ ਸਿੰਘ ਹੁਣੀ ਅੱਜ ਸਾਡੇ ਸਟੂਡੀਓ 'ਚ ਹਾਜ਼ਰ ਹੈ। ਸੋ ਸਭ ਤੋਂ ਪਹਿਲਾਂ ਕਰਦੇ ਉਹਨਾਂ ਦਾ ਸਵਾਗਤ, ਫਿਰ ਗੱਲਬਾਤ ਕਰਦੇ ਉਹਨਾਂ ਨਾਲ ਸ਼ੁਰੂ। ਬਹੁਤ ਸਵਾਗਤ ਹੈ ਜੀ ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਤੁਹਾਡਾ ਇੱਥੇ ਕੈਲਗਰੀ ਦੇ ਵਿੱਚ ਵੀ ਬਹੁਤ ਬਹੁਤ ਸਵਾਗਤ ਹੈ ਔਰ ਸਾਡੇ ਸਟੂਡੀਓ 'ਚ ਵੀ।
ਜੀ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ।
ਦਰਸ਼ਕੋ, ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਇੱਥੇ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਬਣੀ ਹੋਈ ਆ, ਉਹਨਾਂ ਦਾ ਇਹ ਟੀਚਾ ਹੁੰਦਾ ਕਿ ਹਰ ਸਾਲ ਉਹ ਇੱਕ ਨਾਟਕ ਪਹਿਲਾਂ ਕਰਵਾਉਂਦੇ ਆ ਅਪ੍ਰੈਲ ਮਈ ਮਹੀਨੇ 'ਚ, ਔਰ ਉਸ ਤੋਂ ਇਲਾਵਾ ਫਿਰ ਇੱਕ ਇੱਕ ਨਾਟਕ ਉਹ ਹੋਰ ਕਰਵਾਉਂਦੇ ਆ ਸਤੰਬਰ ਅਕਤੂਬਰ ਮਹੀਨੇ ਦੇ ਵਿੱਚ। ਉਸ ਸੰਬੰਧ ਦੇ ਵਿੱਚ ਡਾਕਟਰ ਸਾਹਿਬ ਸਿੰਘ ਹੁਣਾਂ ਨੂੰ ਉਹ ਆਮ ਤੌਰ ਤੇ ਬੁਲਾਉਂਦੇ ਰਹਿੰਦੇ ਆ। ਉਹਨਾਂ ਨਾਲ ਤੁਹਾਡੀ ਮੁਲਾਕਾਤ ਡਾਕਟਰ ਸਾਹਿਬ ਨੇ ਪਿਛਲੀ ਵਾਰੀ ਕਰਵਾਈ ਸੀ ਕਿ ਕਿਵੇਂ ਡਾਕਟਰ ਸਾਹਿਬ ਜਿਹੜੇ ਉਹ ਡਾਕਟਰ ਤੋਂ ਕਲਾਕਾਰ, ਨਾਟਕਕਾਰ ਬਣੇ। ਸੋ ਇਸ ਵਾਰ ਜੋ ਕੁਛ ਉਹ ਇੱਥੇ ਪੇਸ਼ ਕਰਨਾ ਚਾਹੁੰਦੇ, ਜਿਹੜੇ ਨਾਟਕ ਉਹ ਦੋ ਇੱਥੇ ਤਿਆਰ ਕਰ ਰਹੇ ਆ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਬਾਰੇ ਗੱਲਬਾਤ ਕਰਦੇ ਆ। ਔਰ ਸਭ ਤੋਂ ਪਹਿਲਾਂ ਜਾਣਕਾਰੀ ਇੰਨੀ ਕੁ ਤੁਹਾਡੇ ਨਾਲ ਸਾਂਝੀ ਕਰਦੇ ਕਿ ਉਹ ਬਹੁਤ ਲੰਬੇ ਸਮੇਂ ਤੋਂ ਨਾਟਕ ਕਰ ਰਹੇ ਆ ਔਰ ਜਿਹੜੇ ਆਪਾਂ ਕਹਿ ਸਕਦੇ ਸੋਲੋ ਨਾਟਕ, ਉਹਨਾਂ 'ਚ ਉਹਨਾਂ ਦਾ ਨਾਮ ਬਿਲਕੁਲ ਸਿਖਰ ਤੇ ਹੈ। ਪਰ ਅੱਜ ਕੱਲ੍ਹ ਉਹ ਡਾਇਰੈਕਸ਼ਨ ਦੇ ਉੱਤੇ ਵੀ ਕਾਫੀ ਜ਼ੋਰ ਦੇ ਰਹੇ। ਪਿੱਛੇ ਜਿਹੇ ਉਹਨਾਂ ਨੇ ਇੱਕ ਵੈਨਕੂਵਰ ਦੇ ਵਿੱਚ ਨਾਟਕ ਡਾਇਰੈਕਟ ਕੀਤਾ ਜਿਹਦੀ ਕਾਫੀ ਚਰਚਾ ਹੋਈ ਔਰ ਬਹੁਤ ਹੋਰ ਜ਼ਿਆਦਾ ਲੋਕਾਂ ਨੇ ਕਾਫੀ ਗਿਣਤੀ 'ਚ ਦੇਖਿਆ ਔਰ ਪਸੰਦ ਕੀਤਾ। ਸੋ ਡਾਕਟਰ ਸਾਹਿਬ, ਥੋੜ੍ਹੀ ਜਿਹੀ ਜਾਣਕਾਰੀ ਆਉਂਦੇ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਨਾਟਕ ਕਲਾ ਦੇ ਵਿੱਚ ਇੱਧਰ ਆਪਣਾ ਹੁਣ ਜਿਹੜਾ ਕੰਮ ਕਾਰ ਸ਼ੁਰੂ ਕੀਤਾ?
ਜੀ, ਮੈਨੂੰ ਸੈਂਤੀਵਾਂ ਸਾਲ ਹੈ, ਹੁਣ ਛੱਤੀ ਸਾਲ ਹੋ ਗਏ ਨੇ ਰੰਗਮੰਚ ਦੀ ਜਦੋਂ ਸ਼ੁਰੂਆਤ ਕੀਤੀ ਸੀ ਤੇ ਉਦੋਂ ਤੇ ਐਜ਼ ਐਨ ਐਕਟਰ ਸ਼ੁਰੂ ਕੀਤਾ ਸੀ, ਫਿਰ ਐਕਟਰ ਤੋਂ ਹੌਲੀ ਹੌਲੀ ਡਾਇਰੈਕਸ਼ਨ ਵਾਲੇ ਪਾਸੇ ਆਏ, ਫਿਰ ਲਿਖਣ ਵਾਲੇ ਦਾ ਵੀ ਥੋੜਾ ਲੱਗਾ ਵੀ ਸੰਭਾਵਨਾ ਹੈਗੀ ਆ।
ਹਾਂਜੀ। ਹੂੰ ਹੂੰ ਜੀ। ਹੂੰ ਹੂੰ
ਸੋ ਹੁਣ ਤੱਕ ਮੈਂ ਤਕਰੀਬਨ ਚੌਂਤੀ ਕੁ ਨਾਟਕ ਲਿਖ ਚੁੱਕਾ ਤੇ ਜਿਹੜੇ ਡਾਇਰੈਕਟ ਕੀਤੇ ਤਕਰੀਬਨ ਮੇਰੇ ਖਿਆਲ ਨੱਬੇ ਦੇ ਕਰੀਬ ਨਾਟਕ ਹੋ ਚੁੱਕੇ ਜਿਹੜੇ ਡਾਇਰੈਕਟ ਕੀਤੇ ਆ।
ਜੀ। ਜੀ।
ਤੇ ਐਕਟਿੰਗ ਤਾਂ ਬਹੁਤ ਨਾਟਕ ਹੋ ਗਏ, ਤਕਰੀਬਨ ਡੇਢ ਸੌ ਨਾਟਕ ਹੋ ਗਿਆ ਤੇ ਉਹਨਾਂ ਦੀਆਂ ਸੱਤ ਕੁ ਹਜ਼ਾਰ ਪੇਸ਼ਕਾਰੀਆਂ ਹੁਣ ਤੱਕ ਹੋ ਚੁੱਕੀਆਂ ਨੇ।
ਜੀ। ਜੀ।
ਸੋ ਲਗਾਤਾਰ ਲੱਗੇ ਹੋਏ ਆ, ਲੋਕਾਂ ਵੱਲੋਂ ਪਿਆਰ ਮਿਲਦਾ ਤੇ ਉਹ ਜਦੋਂ ਪਿਆਰ ਮਿਲਦਾ ਫਿਰ ਥੋੜਾ ਹੋਰ ਜੀ ਕਰਦਾ ਕਿ ਤੁਸੀਂ ਹੋਰ ਜ਼ਿਆਦਾ ਕਰੋ।
ਜੀ। ਤੁਹਾਡੀ ਕਮਿਟਮੈਂਟ ਹੈ ਖਾਸ ਤੌਰ ਤੇ ਇਸ ਦਿਸ਼ਾ ਵੱਲ ਕਿ ਜਾਗਰੂਕ ਕੀਤਾ ਜਾਵੇ ਲੋਕਾਂ ਨੂੰ ਉਹਨਾਂ ਦੇ ਮਸਲਿਆਂ ਸੰਬੰਧੀ ਤੇ ਮਸਲਿਆਂ ਦੇ ਹੱਲ ਲੱਭਣ ਸੰਬੰਧੀ।
ਜੀ ਜੀ ਜੀ।
ਤੁਸੀਂ ਬਹੁਤ ਗਿਣਤੀ 'ਚ ਨਾਟਕ ਭਾਰਤ ਵਿੱਚ ਖੇਡੇ ਆ, ਵੱਖ-ਵੱਖ ਸਟੇਟ ਦੇ ਵਿੱਚ, ਉਹਨਾਂ ਦੀ ਗਿਣਤੀ ਕਿੰਨੀ ਕੁ ਹੈ ਜਿਹੜੇ ਜਿੰਨੇ ਮਤਲਬ ਸ਼ੋਅ ਤੁਸੀਂ ਕੀਤੇ ਆ ਉੱਥੇ?
ਜੀ। ਮੈਂ ਜਿੱਦਾਂ ਤੁਸੀਂ ਸੋਲੋ ਨਾਟਕਾਂ ਦੀ ਜਿਵੇਂ ਗੱਲ ਕਰ ਰਹੇ ਹੋ ਨਾ ਮੇਰਿਆਂ ਦੀ, ਜਦੋਂ ਮੇਰਾ ਨਾਟਕ ਧੰਨ ਲਿਖਾਰੀ ਨਾਨਕ ਆਇਆ ਉਹਦੇ ਸੌ ਤੋਂ ਉੱਪਰ ਸ਼ੋਅ ਹੋ ਚੁੱਕੇ ਨੇ।
ਜੀ। ਜੀ।
ਸਮ ਹਾਂ, ਮਤਲਬ ਸਾਰੇ ਹੀ, ਹਾਂ, ਇੰਡੀਆ 'ਚ, ਇੰਡੀਆ ਜ਼ਿਆਦਾ ਤਾਂ ਇੰਡੀਆ 'ਚ ਹੀ ਹੁੰਦੇ ਆ।
ਇਨ ਇੰਡੀਆ ਸਾਰੀ? ਅੱਛਾ, ਬਾਹਰ? ਅੱਛਾ ਅੱਛਾ।
ਬਾਹਰ ਤਾਂ ਜਿੱਦਾਂ ਆਪਾਂ ਕੈਨੇਡਾ 'ਚ ਵੱਧ ਤੋਂ ਵੱਧ ਚਾਰ ਪੰਜ ਸ਼ੋਅ ਕਰ ਲਾਂਗੇ, ਇਸ ਤੋਂ ਵੱਧ ਤਾਂ ਹੁੰਦੇ ਨਹੀਂ, ਹਨਾ।
ਹੂੰ
ਜੇ ਇੰਗਲੈਂਡ 'ਚ ਕਰਾਂਗੇ ਤੇ ਅੱਠ ਦਸ ਪੰਦਰਾਂ ਹੋ ਜਾਣਗੇ।
ਮਤਲਬ ਇਹ, ਅ, ਵਿਦੇਸ਼ਾਂ ਵਾਲੀ ਗਿਣਤੀ ਤੋਂ ਬਿਨਾਂ ਉੱਥੇ ਲਗਭਗ ਸੌ ਸ਼ੋਅ ਕਰ।
ਲਗਭਗ ਸੌ ਉੱਥੇ ਸ਼ੋਅ ਹੋ ਚੁੱਕਾ। ਇਸੇ ਤਰ੍ਹਾਂ ਸੰਮਾਂ ਵਾਲੀ ਡਾਂਗ ਹੈ, ਉਹਦੀ ਢਾਈ ਸੌ ਤੋਂ ਉੱਪਰ ਪੇਸ਼ਕਾਰੀਆਂ ਹੋ ਚੁੱਕੀਆਂ।
ਜੀ ਜੀ।
ਉਹਦੀਆਂ ਪੇਸ਼ਕਾਰੀਆਂ ਪਿੰਡਾਂ 'ਚ ਜ਼ਿਆਦਾ ਹੋਈਆਂ, ਸ਼ਹਿਰਾਂ 'ਚ ਵੀ ਹੋਈਆਂ।
ਹੂੰ
ਇਸ ਤਰ੍ਹਾਂ ਲੱਛੂ ਕਬਾੜੀਆ ਮੇਰਾ ਨਾਟਕ ਹੈ, ਉਹਦੇ ਸੌ ਦੇ ਕਰੀਬ ਸ਼ੋਅ ਉੱਥੇ ਪੰਜਾਬ ਦੇ ਵਿੱਚ ਹੋ ਚੁੱਕੇ ਨੇ।
ਜੀ ਜੀ।
ਤੇ ਪਹਿਲਾਂ ਜਿਹੜੇ ਮੈਂ ਨਾਟਕ ਟੀਮ ਨਾਲ ਕਰਦਾ ਹੁੰਦਾ ਸੀ, ਇੱਕੋ ਰਸ ਵਾਲਾ ਮੇਰਾ ਨਾਟਕ ਸੀ, ਉਹ ਤਕਰੀਬਨ ਪੰਜ ਸੌ ਛੇ ਸੌ ਵਾਰੀ ਪੇਸ਼ ਹੋ ਚੁੱਕਾ ਮੇਰੀ ਟੀਮ ਵੱਲੋਂ।
ਹੂੰ ਅੱਛਾ,
ਹੋਰ ਟੀਮਾਂ ਵੀ ਉਹਨੂੰ ਪੇਸ਼ ਕਰਦੀਆਂ ਰਹੀਆਂ।
ਠੀਕ ਹੈ
ਪਰਿੰਦੇ ਜਾਨ ਨੂੰ ਕਿੱਥੇ ਨਾਟਕ ਸੀ, ਉਹ ਵੀ ਸੈਂਕੜੇ ਵਾਰੀ ਖੇਡਿਆ ਗਿਆ।
ਜੀ।
ਸੋ ਕੁਛ ਨਾਟਕ ਹੁੰਦੇ ਆ ਜਿਹੜੇ ਜ਼ਿਆਦਾ ਵਾਰੀ ਖੇਡੇ ਜਾਂਦੇ ਆ, ਕੁਛ ਨਾਟਕ ਜਾਂ ਤਾਂ ਉਹ ਉਹਨਾਂ ਦੀ ਟੀਮ ਹੈਵੀ ਹੁੰਦੀ ਹੈ ਜਾਂ ਉਹਦਾ ਸੈਟਅਪ ਇਦਾਂ ਦਾ ਹੁੰਦਾ ਵੀ ਉਹ ਹਰ ਜਗ੍ਹਾ ਨਹੀਂ ਹੋ ਸਕਦਾ, ਉਹ ਫਿਰ ਪੇਸ਼ਕਾਰੀ ਕਈ ਵਾਰੀ ਘੱਟ ਰਹਿ ਜਾਂਦੀਆਂ।
ਹੂੰ ਨਹੀਂ ਹੋ ਸਕਦਾ ਜੀ।
ਤੇ ਪਰ ਇਹ ਪਪੂਲਰ ਹੋਏ ਨਾਟਕ।
ਹੁਣ ਤੁਸੀਂ ਕਾਫੀ ਸਾਲਾਂ ਤੋਂ ਸਾਡੇ ਇੱਧਰ ਵੈਸਟਰਨ ਮੁਲਕਾਂ 'ਚ ਵੀ ਆ ਰਹੇ ਹੋ।
ਜੀ
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ? ਕਿਹੜੇ ਕਿਹੜੇ ਮੁਲਕਾਂ 'ਚ ਹੁਣ ਤੁਸੀਂ ਆਉਂਦੇ ਰਹੇ ਨੇ ਆਮ ਤੌਰ ਤੇ?
ਜੀ ਮੈਂ ਪਿਛਲੇ ਪੰਜ ਕੁ ਸਾਲਾਂ ਤੋਂ ਮੇਰਾ ਜ਼ਿਆਦਾ ਇੱਧਰਲੇ ਪਾਸੇ ਨੂੰ ਰੁਝਾਨ ਹੋਇਆ।
ਹੂੰ
ਦੋ ਹਜ਼ਾਰ ਇੱਕੀ ਚ ਮੈਂ ਇੰਗਲੈਂਡ ਗਿਆ ਸੀ, ਉਦੋਂ ਮੈਂ ਨੌ ਦਸ ਸ਼ੋਅ ਉੱਥੇ ਕੀਤੇ, ਉਦੋਂ ਕੋਵਿਡ ਹਾਲੇ ਚੱਲ ਰਿਹਾ ਸੀ।
ਹੂੰ ਅੱਛਾ।
ਫਿਰ ਦੋ ਹਜ਼ਾਰ ਬਾਈ ਚ ਮੈਂ ਫਿਰ ਇੰਗਲੈਂਡ ਗਿਆ, ਪਹਿਲਾਂ ਧੰਨ ਲਖਾਰੀ ਨਾਨ ਸਮਾਂ ਵਾਲੀ ਡਾਂਗ ਲੈ ਕੇ ਗਿਆ ਸੀ, ਫਿਰ ਧੰਨ ਲਖਾਰੀ ਨਾਨਕਾ।
ਹੂੰ ਹੂੰ ਜੀ।
ਫਿਰ ਮੈਂ ਦੋ ਹਜ਼ਾਰ ਬਾਈ ਚ ਉੱਥੋਂ ਕੈਨੇਡਾ ਆਇਆ, ਉਦੋਂ ਫਿਰ ਕੈਨੇਡਾ 'ਚ ਪਹਿਲੀ ਵਾਰੀ ਆ ਕੇ ਸ਼ੋਅ ਕੀਤੇ।
ਹੂੰ ਜੀ। ਹੂੰ
ਫਿਰ ਉਦੋਂ ਤੋਂ ਮੈਂ ਲਗਾਤਾਰ ਕੈਨੇਡਾ ਵਿੱਚ ਤਾਂ ਹਰ ਸਾਲ ਦੋ ਵਾਰੀ ਆ ਰਿਹਾ।
ਜੀ।
ਦੋ ਹਜ਼ਾਰ ਤੇਈ 'ਚ ਵੀ ਦੋ ਵਾਰੀ ਆਇਆ, ਦੋ ਹਜ਼ਾਰ ਚੌਵੀ 'ਚ ਵੀ ਦੋ ਵਾਰੀ ਆਇਆ, ਦੋ ਹਜ਼ਾਰ ਪੱਚੀ 'ਚ ਫਿਰ ਇਹ ਮੇਰਾ ਦੂਸਰਾ ਗੇੜਾ ਹੈਗਾ।
ਹੂੰ
ਸੋ ਲਗਾਤਾਰ ਮੈਂ ਆਪਣੇ ਜਿੰਨੇ ਵੀ ਨਾਟਕ ਨੇ ਉਹ ਸਾਰੇ ਹੀ ਇੱਥੇ ਕੀਤੇ ਨੇ।
ਹੂੰ ਜੀ।
ਅਮਰੀਕਾ ਪਿਛਲੀ ਵਾਰੀ ਮੈਂ ਧੰਨ ਲਖਾਰੀ ਨਾਨਕਾ ਦੇ ਛੇ ਸ਼ੋਅ ਕਰਕੇ ਆਇਆ, ਤੇ ਹਰ ਜਗ੍ਹਾ ਬਹੁਤ ਪਿਆਰ ਮਿਲਦਾ, ਸਤਿਕਾਰ ਮਿਲਦਾ।
ਹੂੰ ਹੂੰ
ਔਰ ਜਿੱਦਾਂ ਸਪੈਸ਼ਲੀ ਕੈਲਗਰੀ ਹੈਗਾ, ਕੈਲਗਰੀ 'ਚ ਦੋ ਹਜ਼ਾਰ ਬਾਈ 'ਚ ਮੈਂ ਨਾਟਕ ਕੀਤਾ ਸੀ ਧੰਨ ਲਖਾਰੀ ਨਾਨਕਾ, ਬਹੁਤ ਰਿਸਪੌਂਸ ਮਿਲਿਆ।
ਜੀ।
ਫਿਰ ਤੇਈ ਦੇ ਵਿੱਚ ਸਮਾਂ ਵਾਲੀ ਡਾਂਗ ਕੀਤਾ, ਫਿਰ ਚੌਵੀ 'ਚ ਸੰਦੂਕੜੀ ਖੋਲ ਨਰੈਣਿਆ ਕੀਤਾ, ਇਸ ਵਾਰੀ ਫਿਰ ਆਪਣਾ ਸੋਲੋ ਨਾਟਕ ਲੈ ਕੇ ਆਇਆ।
ਹੂੰ ਜੀ। ਹੂੰ ਜੀ।
ਸੋ ਇਹ ਸਭ ਤੋਂ ਵੱਡੀ ਤਸੱਲੀ ਵਾਲੀ ਗੱਲ ਕਿਸੇ ਵੀ ਕਲਾਕਾਰ ਲਈ ਇਹ ਹੁੰਦੀ ਕਿ ਜਦੋਂ ਕਿਸੇ ਜਗ੍ਹਾ ਪਰਫਾਰਮ ਕਰਨ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਇੰਨਾ ਕੁ ਪਿਆਰ ਸਤਿਕਾਰ ਮਿਲੇ ਕਿ ਉਹ ਰਿਪੀਟ ਹੋਵੇ, ਬਾਰ-ਬਾਰ ਬੁਲਾਇਆ ਜਾਵੇ, ਫਿਰ ਲੱਗਦਾ ਕਿ ਤੁਸੀਂ ਕੰਮ ਜੋ ਕੰਮ ਕਰ ਰਹੇ ਹੋ ਪਸੰਦ ਆ ਰਿਹਾ, ਹਨਾ।
ਹੂੰ ਰਿਪੀਟ ਹੋ, ਬਾਰ-ਬਾਰ ਬੁਲਾਇਆ। ਹੂੰ
ਤਾਂ ਵੰਸ ਅ ਵਾਈਲ ਤਾਂ ਕਈ ਚੀਜ਼ਾਂ ਹੋ ਜਾਂਦੀਆਂ।
ਜੀ।
ਸੋ ਮੈਨੂੰ ਪਿਆਰ ਬਹੁਤ ਮਿਲ ਰਿਹਾ, ਸਾਰੇ ਸ਼ਹਿਰਾਂ 'ਚ ਹੀ ਮਿਲ ਰਿਹਾ, ਤਾਂ ਚੰਗਾ ਲੱਗਦਾ ਕਿਉਂਕਿ ਮੇਰਾ ਥੀਏਟਰ ਇੱਕ ਸਮਰਪਣ ਭਾਵਨਾ ਨਾਲ ਥੀਏਟਰ ਹੋ ਰਿਹਾ ਕਿ ਸੋਸਾਇਟੀ ਦੇ ਵਿੱਚ ਕੁਝ ਅਵੇਅਰਨੈਸ, ਕੁਛ ਐ ਨਹੀਂ ਹੈ ਕਿ ਮੈਂ ਪ੍ਰੀਚਰ ਨਹੀਂ ਹੈ ਕੋਈ, ਪਰ ਮੈਂ ਨਾ ਕਲਾ ਦੇ ਜ਼ਰੀਏ ਕੁਝ ਗੱਲ ਅਸੀਂ ਕਰ ਸਕੀਏ, ਕੁਝ ਜਿਹੜੀਆਂ ਜੰਮੀਆਂ ਤਹਿਾਂ ਪੱਥਰ ਹੋਈਆਂ ਉਹ ਥੋੜ੍ਹੀਆਂ ਬਹੁਤੀਆਂ ਪਿਘਲ ਜਾਣ, ਮਨੁੱਖ ਬਿਹਤਰ ਮਨੁੱਖ ਬਣ ਜਾਵੇ, ਬਾਕੀ ਜਿਹੜੀਆਂ ਚੀਜ਼ਾਂ ਨੇ ਇੱਧਰ ਉੱਧਰੀਆਂ ਅਲਾਮਤਾਂ ਨੂੰ ਛੱਡ ਕੇ ਇਨਸਾਨ ਇਨਸਾਨ ਨਾਲ ਪਿਆਰ ਕਰੇ।
ਹੂੰ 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 ਜੀ ਜੀ। ਜੀ।
ਜਿਹੜੀ ਬੇਇਨਸਾਫੀ ਹੈ ਉਹ ਉਹ ਉਹਦੇ ਬਾਰੇ ਸਾਨੂੰ ਕੁਝ ਪਤਾ ਲੱਗੇ ਵੀ ਬੇਇਨਸਾਫੀ ਕਿੱਥੇ ਕੌਣ ਕਰ ਰਿਹਾ, ਜੇ ਬਰਾਬਰੀ ਦੇ ਸਮਾਜ ਦਾ ਸੁਪਨਾ ਹੈ ਤੇ ਉਹਦੇ ਵਿੱਚ ਕੌਣ ਰੋਕ ਰੁਕਾਵਟ ਪਾ ਰਿਹਾ।
ਜੀ। ਜੀ।
ਸੋ ਇਹ ਥੀਏਟਰ ਦੀ ਮੈਨੂੰ ਲੱਗਦਾ ਜ਼ਿੰਮੇਵਾਰੀ ਬਣਦੀ ਹੈ।
ਅਹ ਜਿਹੜਾ ਤੁਸੀਂ ਨਾਟਕ ਪਿੱਛੇ ਜੇ ਡਾਇਰੈਕਟ ਕੀਤਾ ਵੈਨਕੂਵਰ ਸਰੀ 'ਚ, ਉਹਦੀ ਚਰਚਾ ਬਹੁਤ ਹੋਈ।
ਜੀ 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 ਜੀ
ਉਹਦਾ ਥੋੜਾ ਤਜਰਬਾ ਸਾਂਝਾ ਕਰੋ ਸਾਡੇ ਦਰਸ਼ਕਾਂ ਨਾਲ ਥੋੜੇ ਸਮੇਂ।
ਉਹ ਬਹੁਤ ਜ਼ਬਰਦਸਤ ਤਜਰਬਾ ਸੀ।
ਕਿਉਂਕਿ ਦੋ ਸਾਲ ਉਹ ਨਾਟਕ ਲਿਖਿਆ ਗਿਆ, ਮਤਲਬ ਦੋ ਸਾਲ ਦੇ ਵਿੱਚ ਨਾ ਲੱਗਣ ਤੇ ਲੱਗੇ, ਕਿਉਂਕਿ ਨਵਜੋਤ ਢਿੱਲੋਂ ਪਹਿਲੀ ਵਾਰੀ ਨਾਟਕ ਲਿਖ ਰਹੇ ਸੀ ਉਹ, ਤੇ ਉਹਨਾਂ ਨਾਲ ਕੋਈ ਪਹਿਲਾ ਤਜਰਬਾ ਸੀ, ਤੇ ਮੈਂ ਉਹਨਾਂ ਨੂੰ ਮਤਲਬ ਜਿਵੇਂ ਹੁੰਦਾ ਉਂਗਲ ਫੜ ਕੇ ਇੱਕ ਬੱਚੇ ਨੂੰ ਲਿਖਾਈਦਾ, ਤੇ ਉਸ ਤਰ੍ਹਾਂ ਮਤਲਬ ਜਦੋਂ ਨਾਟਕ ਮੁਕੰਮਲ ਹੋਇਆ ਤੇ ਇੱਕ ਤਰ੍ਹਾਂ ਨਾਲ ਮਤਲਬ ਮੈਂ ਉਹਦਾ ਕੋ ਰਾਈਟਰ ਹਾਂ, ਹੈ ਨਾ, ਉਸ ਨਾਟਕ ਦਾ, ਕਿਉਂਕਿ ਮਿਲ ਕੇ ਵੀ ਸਾਰੇ ਵੀ ਡਾਇਲੋਗ ਇਹਨੂੰ ਇਦਾਂ ਕਰ ਲਓ, ਕਿਉਂਕਿ ਉਹਦਾ ਕਰਾਫਟ ਜਿਹੜਾ ਹੈਗਾ ਉਹ ਉਹਨਾਂ ਨੂੰ ਨਹੀਂ ਸੀ ਪਤਾ ਹਲੇ, ਉਹਨਾਂ ਕੋਲ ਸਟੋਰੀਜ਼ ਹੈਗੀਆਂ ਸੀ, ਨਾਟਕ ਦਾ ਕਰਾਫਟ ਕੀ ਹੁੰਦਾ, ਕਿਵੇਂ ਟੈਨਸ਼ਨ ਬਿਲਡ ਹੁੰਦੀ ਹੈ।
ਦੋ ਸਾਲ ਲਿਖਣ ਤੇ ਲੱਗ ਸਕ੍ਰਿਪਟ ਤੇ ਲੱਗ। ਹੂੰ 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 ਜੀ ਹੂੰ ਜੀ ਹੂੰ ਹੂੰ ਹੂੰ
ਉਹ ਦੋ ਸਾਲ ਲੱਗ ਕੇ ਬਹੁਤ ਹੀ ਮਤਲਬ ਗਹਿ ਕੱਚ ਇੱਕ ਇੰਟੈਂਸ ਪਲੇ ਉਹ ਹੋਇਆ।
ਹੂੰ
ਫਿਰ ਮੈਂ ਆਇਆ ਜੂਨ ਮਹੀਨੇ 'ਚ, ਮੈਂ ਪੈਂਤੀ ਦਿਨ ਰੁਕੇ ਰੁਕਿਆ ਔਰ ਪੈਂਤੀ ਦਿਨ ਅਸੀਂ ਬਹੁਤ ਮਿਹਨਤ ਕੀਤੀ, ਬਹੁਤ ਜ਼ਿਆਦਾ।
ਹੂੰ ਜੀ
ਮੇਰੇ ਨਾਲ ਜਿਹੜੇ ਚਾਰ ਕਲਾਕਾਰ ਮੇਰੇ ਨਾਲ ਸੀਗੇ, ਹਰਪ੍ਰੀਤ, ਰਵਜੋਤ, ਆਪਣਾ ਇਸ਼ਟਪ੍ਰੀਤ ਸੀ ਤੇ ਵੀਰ ਬਟਾਲਵੀ ਸੀ।
ਹੂੰ
ਬਹੁਤ ਬਹੁਤ ਮਿਹਨਤ ਕੀਤੀ। ਕਲਾਕਾਰ ਵੀ ਬੜੇ ਪਿਆਰੇ ਸੀ, ਉਹਨਾਂ ਨੇ ਪੂਰੀ ਡੈਡੀਕੇਸ਼ਨ ਨਾਲ, ਔਰ ਮੈਂ ਖੁਦ ਵੀ, ਅਸੀਂ ਲਗਭਗ ਛੇ ਛੇ ਘੰਟੇ ਦਿਨ 'ਚ ਵੀ ਲੱਗੇ ਰਹੇ, ਬਹੁਤ ਮਿਹਨਤ ਕੀਤੀ।
ਹੂੰ ਜੀ
ਉਹਦੇ ਸੈੱਟ ਡਿਜ਼ਾਈਨਿੰਗ ਤੇ ਮੈਂ ਬੜੀ ਮਿਹਨਤ ਕੀਤੀ, ਉਹਦੀ ਕਾਸਟਿਊਮ ਦੇ ਉੱਤੇ, ਉਹਦੇ ਮੇਕਅਪ ਤੇ, ਉਹਦੀ ਲਾਈਟਿੰਗ, ਨਵਦੀਪ ਸਾਡੇ ਕੋਲ ਹੈਗਾ ਉਹ ਆ ਗਏ ਸੀ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਕਮਾਲ ਦਾ ਨਾਟਕ ਹੋਇਆ। ਔਰ ਉਹਦੀ ਡਾਇਰੈਕਸ਼ਨ ਕਰਦਿਆਂ ਹੋਇਆਂ ਮੈਨੂੰ ਮਤਲਬ ਮਜ਼ਾ ਆਇਆ ਵੀ ਕਲਾਕਾਰਾਂ ਨਾਲ ਕੰਮ ਕਰਦਿਆਂ ਹੋਇਆਂ, ਡਿਜ਼ਾਈਨ ਕਰਦਿਆਂ।
ਜੀ
ਉਹ ਰੀਅਲਿਸਟਿਕ ਪਲੇ ਸੀ ਲਿਖਿਆ ਹੋਇਆ, ਪਰ ਮੈਂ ਉਹਨੂੰ ਟੋਟਲੀ ਐਕਸਪੈਰੀਮੈਂਟਲ ਫਾਰਮ ਦੇ ਵਿੱਚ ਉਹਨੂੰ ਖੇਡਿਆ ਕਿ
ਹੂੰ ਜੀ ਇਹਦਾ ਮਤਲਬ ਉਹਦੀ ਜਿਹੜੀ ਨਾਟਕੀ ਜਿਹੜੀ ਉਹਦੇ ਚ ਵਿਧਾ ਸੀ ਉਹ ਤੁਸੀਂ ਐਡ ਕੀਤੀ ਉਹਦੇ ਚ, ਪਹਿਲਾਂ ਉਹ ਸਟੋਰੀ ਟਾਈਪ ਹੋਊਗਾ।
ਯੈਸ ਯੈਸ ਉਹ ਤਾਂ ਉਹ ਤਾਂ ਦੇਖੋ ਇੱਕ ਇੱਕ ਜਿਹੜਾ ਜਿਹੜਾ ਥੀਏਟਰ ਹੈ ਨਾ ਜੀ, ਥੀਏਟਰ ਦਾ ਜਿਹੜਾ ਕਮਾਂਡਰ ਹੁੰਦਾ ਉਹ ਡਾਇਰੈਕਟਰ ਹੁੰਦਾ ਪੇਸ਼ਕਾਰੀ ਦਾ, ਲਿਖਣ ਦਾ ਤਾਂ ਨਾਟਕਕਾਰ ਹੋ ਸਕਦਾ ਹੈ, ਪਰ ਉਹ ਡਾਇਰੈਕਟਰ ਦਾ ਫਰਜ਼ ਬਣਦਾ ਕਿ ਉਹਨੂੰ ਡਿਜ਼ਾਈਨ ਉਸ ਤਰੀਕੇ ਨਾਲ ਕਰੇ ਕਿ ਜੋ ਲਿਖਿਆ ਹੋਇਆ ਉਹ ਬਿਹਤਰ ਤਰੀਕੇ ਨਾਲ ਲੋਕਾਂ ਤੱਕ ਜਾਵੇ।
ਜੀ ਹੂੰ ਜੀ ਬਿਲਕੁਲ। ਹੂੰ ਹੂੰ
ਸੋ ਉਹਦੇ 'ਚ ਕਿਉਂਕਿ ਲੋਕੇਲਸ ਬਹੁਤ ਜ਼ਿਆਦਾ ਸੀਗੀਆਂ, ਉਹਦੇ 'ਚ ਆਫਿਸ ਵੀ ਆਉਣਾ ਸੀ, ਉਹਦੇ 'ਚ ਘਰ ਵੀ ਆਉਣਾ ਸੀ, ਉਹਦੇ ਦੂਜੇ ਦਾ ਘਰ ਵੀ ਆਉਣਾ ਸੀ, ਉਹ 'ਚ ਰੇਡੀਓ ਸਟੇਸ਼ਨ ਵੀ ਆਉਣਾ ਸੀ, ਤੇ ਹੋਰ ਵੀ ਬੜੇ ਐਗਜ਼ੀਬਿਸ਼ਨ ਹਾਲ ਵੀ ਆਉਣਾ ਸੀ।
ਹੂੰ ਹੂੰ
ਹੁਣ ਜੇ ਤੁਸੀਂ ਰੀਅਲਿਜ਼ਮ ਰੀਅਲਿਜ਼ਮ ਵਿੱਚ ਚਲੇ ਜਾਵੋ, ਤੁਸੀਂ ਹਰ ਚੀਜ਼ ਸਟੇਜ ਤੇ ਪੇਸ਼ ਕਰਨ ਦੀ ਕਰੋ, ਪੂਰ ਕਰੋ, ਉਹ ਫਿਰ ਹੁੰਦਾ ਕਿ ਆਡੀਅੰਸ ਨਾਲ ਉਲਝ ਜਾਂਦੀ ਹੈ।
ਹੂੰ ਜੀ
ਤੇ ਮੈਂ ਉਹਨੂੰ ਐਕਸਪੈਰੀਮੈਂਟਲ ਕਰਤਾ ਸੀ ਕਿ ਇੱਕੋ ਜਿਹਾ ਸੈੱਟ ਐਕਸਪੈਰੀਮੈਂਟਲ ਲਗਾ ਲਿਆ, ਉਹਦੇ ਵਿੱਚ ਕਲਾਕਾਰ ਮੂਵ ਕਰਦੇ ਫਿਰਦੇ, ਕਦੇ ਇੱਧਰ ਚਲ ਜਾਂਦੇ, ਕਦੇ ਹਾਈਟ ਤੇ ਚਲ ਜਾਂਦੇ ਆ। ਬਹੁਤ ਸਾਰੇ ਸਿੰਬਲਸ ਯੂਜ਼ ਕੀਤੇ ਸੀ ਥੀਏਟਰ ਦੇ ਵਿੱਚ, ਔਰ ਉਹ ਕਲਾਕਾਰ ਵੀ ਜਿਹੜੇ ਚਾਰ ਕਲਾਕਾਰ ਸੀ ਉਹਨਾਂ ਨੂੰ ਵੀ ਬਹੁਤ ਆਨੰਦ ਆਇਆ ਸੀ ਮਤਲਬ ਕਰਦੇ ਮੈਨੂੰ ਖੁਦ ਉਹਨਾਂ ਨਾਲ ਕੰਮ ਕਰਦਿਆਂ ਬਹੁਤ ਚੰਗਾ ਲੱਗਾ।
ਹੂੰ ਜੀ।
ਬੜੇ ਕਮਿਟਡ ਐਕਟਰ ਨੇ ਔਰ ਬਹੁਤ ਅੱਛਾ ਸ਼ੋਅ ਹੋਇਆ ਸੀ। ਵੈਨਕੂਵਰ ਦੇ ਸਰੀ ਦੇ ਦਰਸ਼ਕਾਂ ਨੇ ਬੜਾ ਪਿਆਰ ਦਿੱਤਾ।
ਅਨਲੱਕੀਲੀ ਮੈਂ ਉਹ ਸ਼ੋਅ ਦੇਖਣਾ ਤਾਂ ਚਾਹੁੰਦਾ ਸੀ ਪਰ ਨਹੀਂ ਜਾ ਸਕਿਆ।
ਜੀ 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 ਜੀ
ਉਸ ਤੋਂ ਬਾਅਦ ਫਿਰ ਸੁਰਿੰਦਰ ਨੇ ਉੱਥੇ ਖੇਡਿਆ ਇੱਕ ਨਾਟਕ ਦੋ ਰੋਟੀਆਂ, ਉਹੀ ਖਾਤਰ ਮੈਂ ਪਹਿਲਾਂ ਤੋਂ ਤਿਆਰੀ ਕੀਤੀ ਹੋਈ ਸੀ।
ਜੀ
ਫਿਰ ਮੈਂ ਸਵੇਰੇ ਗਿਆ, ਸ਼ਾਮ ਤੱਕ ਦੇਖ ਕੇ ਵਾਪਸ ਆ ਗਿਆ ਸੀ।
ਜੀ ਜੀ
ਸੋ ਮੈਂ ਥੋੜ੍ਹਾ ਜਿਹਾ ਹੁੰਦਾ ਸ਼ੌਕ ਦਾ। ਹੁਣ ਆਪਾਂ ਗੱਲ ਕਰੀਏ ਇੱਥੋਂ ਦੇ ਨਾਟਕਾਂ ਦੀ।
ਜੀ
ਤੁਸੀਂ ਇੱਥੇ ਦੋ ਨਾਟਕ ਪੇਸ਼ ਕਰਨ ਦੀ ਗੱਲ ਮੈਨੂੰ ਪਤਾ ਲੱਗੀ ਹੈ, ਕਿਹੜੇ ਕਿਹੜੇ ਨਾਟਕ ਹੈ ਤੇ ਥੋੜ੍ਹਾ ਜਿਹਾ ਵਿਸ਼ੇ ਨੂੰ ਟੱਚ ਕਰੀਏ ਆਪਾਂ।
ਜੀ। ਦੇਖੋ, ਜਿਹੜਾ ਤਾਂ ਢਾਈ ਵਜੇ ਜਦੋਂ ਸ਼ੁਰੂ ਹੋਣਾ ਪਹਿਲਾ ਨਾਟਕ ਹੋਏਗਾ ਤੂੰ ਅਗਲਾ ਵਰਕਾ ਫੋਲ, ਉਹ ਮੇਰਾ ਨਵਾਂ ਸੋਲੋ ਨਾਟਕ ਹੈ ਔਰ ਉਹਦਾ ਪ੍ਰੀਮੀਅਰ ਸ਼ੋਅ ਕੈਲਗਰੀ 'ਚ ਹੀ ਹੋ ਰਿਹਾ, ਉਹਦਾ ਪਹਿਲਾ ਸ਼ੋਅ ਹੋ ਰਿਹਾ ਉਹ।
ਜੀ ਹੂੰ ਹੂੰ ਵਾਹ ਜੀ, ਫਿਰ ਤਾਂ ਵਧਾਈ ਦੇਵਾਂਗੇ।
ਯੈਸ ਯੈਸ ਉਹ ਇੰਡੀਆ 'ਚ ਹਾਲੇ ਬਾਅਦ 'ਚ ਕਰਨਾ।
ਜੀ
ਤੇ ਉਹ ਜਿਹੜਾ ਨਾਟਕ ਹੈਗਾ ਉਹ ਕਾਫੀ ਦੇਰ ਤੋਂ ਮੈਂ ਉਸ ਨਾਟਕ ਦੇ ਉੱਤੇ ਲੱਗਾ ਹੋਇਆ ਸੀ, ਤਕਰੀਬਨ ਮੈਨੂੰ ਲੱਗਦਾ ਤਿੰਨ ਸਾਲ ਹੋ ਗਏ। ਵਿੱਚ ਮੇਰੀ ਡਾਇਰੀ ਵੀ ਗੁੰਮੀ, ਫਿਰ ਲੱਭ ਗਈ ਜਿਹਦੇ 'ਚ ਨੋਟਸ ਲਏ ਹੋਏ ਸੀ।
ਜੀ ਹੂੰ
ਉਹਦਾ ਕਾਫੀ ਵੱਡਾ ਕੈਨਵਸ ਹੈ ਉਸ ਨਾਟਕ ਦਾ। ਉਹਦੀ ਜਿਹੜੀ ਮੁੱਖ ਗੱਲ ਹੈ, ਸਟੋਰੀ ਤਾਂ ਮੈਂ ਨਹੀਂ ਦੱਸਾਂਗਾ ਕਿਉਂਕਿ ਉਹ ਤਾਂ ਸਤਾਈ ਤਰੀਕ ਨੂੰ ਲੋਕਾਂ ਨੂੰ ਪਤਾ ਲੱਗੀ। ਮੁੱਖ ਹੈਗੀ ਕਿ ਅਸੀਂ ਬਹੁਤ ਕੁਝ ਸਿਹਾ, ਬੜਾ ਕੁਝ ਬਰਦਾਸ਼ਤ ਕੀਤਾ, ਵੱਡੀਆਂ ਵੱਡੀਆਂ ਇਤਿਹਾਸਕ ਘਟਨਾਵਾਂ ਵਾਪਰੀਆਂ ਜਿਹਦੇ ਵਿੱਚ ਅਸੀਂ ਦੁੱਖ ਦਰਦ ਸਿਹਾ, ਉਜੜੇ, ਬਰਬਾਦ ਹੋਏ, ਔਰਤਾਂ ਦੀ ਬੇਪਤੀ ਹੋਈ, ਬੜਾ ਕੁਝ ਹੋਇਆ ਜਦੋਂ ਉਹਨੂੰ ਮੈਂ ਐਨਾਲਾਈਜ਼ ਕਰਨ ਬੈਠਦਾ ਤੇ ਮੈਨੂੰ ਉਹਦੇ ਵਿੱਚ ਕੁੰਡੀ ਇੱਕ ਲੱਭਦੀ ਹੈ ਕਿ ਅਸੀਂ ਅੱਜ ਤੱਕ ਬੰਦੇ ਹੋਣ ਤੇ ਮਾਣ ਨਹੀਂ ਕੀਤਾ ਉਹਨਾਂ, ਜਿੰਨਾ ਆਪਣੀ ਜਿਹੜੀ ਬੰਦੇ ਤੋਂ ਬਿਨਾਂ ਪਹਿਚਾਣ ਹੈ ਉਹਦੇ ਤੇ ਮਾਣ ਕੀਤਾ ਕਿ ਮੇਰਾ ਧਰਮ ਆ ਹੈ, ਮੈਂ ਇਸ ਨਸਲ ਨੂੰ ਸੰਬੰਧਿਤ ਹਾਂ, ਮੈਂ ਇਸ ਜ਼ਾਤ ਨਾਲ ਸੰਬੰਧਿਤ ਹਾਂ, ਮੈਂ ਇਸ ਕੌਮ ਨਾਲ ਸੰਬੰਧਿਤ ਹਾਂ, ਮੇਰਾ ਆਹ ਮੁਲਕ ਹੈ, ਮੇਰਾ ਇਦਾਂ ਹੈਗਾ।
ਜੀ।
ਅਸੀਂ ਉਹਨੂੰ ਜ਼ਿਆਦਾ ਉਭਾਰਿਆ ਅਸੀਂ ਜਿਹੜੇ ਬੰਦੇ ਦੀ ਬੰਦਿਆਈ ਹੁੰਦੀ ਹੈ, ਇਨਸਾਨੀਅਤ ਹੁੰਦੀ, ਉਹਨੂੰ ਅਸੀਂ ਪਿੱਛੇ ਛੱਡ ਦਿੱਤਾ।
ਜੀ। ਇਨਸਾਨੀਅਤ
ਉਹਦੇ ਕਰਕੇ ਅਸੀਂ ਸਾਰੇ ਦੁੱਖ ਭੋਗੇ। ਤੇ ਉਹ ਅਗਲਾ ਵਰਕਾ ਫੋਲਣ ਦੀ ਗੱਲ ਹੈ ਕਿ ਉਹ ਕੋਈ ਤਾਂ ਅਗਲਾ ਵਰਕਾ ਫੋਲੀਏ, ਕੋਈ ਸੱਜਰੀ ਤਾਜ਼ੀ ਗੱਲ ਕਰੀਏ, ਕਿਸੇ ਪਾਸੇ ਨੂੰ ਤੁਰੀਏ। ਕਿੰਨੀ ਕੁ ਦੇਰ ਇਹ ਅਸੀਂ ਮੋਢਿਆਂ ਦੇ ਉੱਤੇ ਇਹ ਬੋਝ ਲੈ ਕੇ ਤੁਰੇ ਫਿਰਦੇ ਰਵਾਂਗੇ ਤੇ ਇੱਕ ਦੂਜੇ ਪ੍ਰਤੀ ਨਫ਼ਰਤ ਦੀ ਭਾਵਨਾ ਕਿੰਨੀ ਕੁ ਦੇਰ ਤੱਕ ਰੱਖਾਂਗੇ? ਸੋ ਉਹ ਸਬਜੈਕਟ ਹੈ ਉਹਦਾ, ਔਰ ਬੜਾ ਉਹਨੂੰ ਮੈਂ ਬਹੁਤ ਹੀ ਦਿਲਚਸਪ ਤਰੀਕੇ ਨਾਲ ਪੇਸ਼ ਕਰ ਰਿਹਾ। ਬਹੁਤ ਹੀ ਵਿੱਚ ਛੋਟੀ ਛੋਟੀਆਂ ਤੰਦਾਂ ਨੇ ਉਹਦੇ ਵਿੱਚ, ਬਹੁਤ ਸੂਖਮ ਛੋਹਾਂ ਨੇ ਜਿਹੜੀਆਂ ਲੋਕਾਂ ਨੂੰ ਬਿਲਕੁਲ ਹੀ ਫਰੈਸ਼ ਲੱਗਣਗੀਆਂ ਕਿ ਅੱਛਾ ਆਹ ਵੀ ਥੀਏਟਰ 'ਚ ਚੀਜ਼ ਆ ਗਈ ਉਦਾਂ ਦਾ। ਬਹੁਤ ਮੈਂ ਐਕਸਾਈਟਡ ਹਾਂ ਉਸ ਨਾਟਕ ਲਈ। ਉਹਦੀ ਤਿਆਰੀ ਮੈਂ ਕਰਕੇ ਆਇਆ ਸੀ ਤੇ ਪੂਰੀ ਤਰ੍ਹਾਂ ਤਿਆਰ ਹੈ, ਉਹਦਾ ਮਿਊਜ਼ਿਕ ਤਿਆਰ ਹੈ, ਉਹਦੇ ਗੀਤ ਜਿਹੜੇ ਹੈਗੇ ਕਵਿੰਦਰ ਚਾਂਦ ਨੇ ਲਿਖੇ ਨੇ, ਸਾਡੇ ਪਿਆਰੇ ਸ਼ਾਇਰ ਨੇ ਸਰੀ ਚ ਰਹਿੰਦੇ, ਸ਼ਰਨਜੀਤ ਸ਼ਾਨੂ ਨੇ ਉਹਦਾ ਮਿਊਜ਼ਿਕ ਕੀਤਾ, ਗੀਤ ਬਣੇ ਨੇ।
ਜੀ
ਜਿਹੜਾ ਦੂਸਰਾ ਨਾਟਕ ਹੈ ਬੇਸਮੈਂਟ 'ਚ ਤਰੇੜ ਹੈ।
ਪਰ ਉਹਦੇ ਤੋਂ ਪਹਿਲਾਂ ਸਵਾਲ ਹੈ ਉਹ ਤੁਸੀਂ ਦੱਸੋ ਥੋੜੀ ਜਿਹੀ, ਬੇਸਮੈਂਟ 'ਚ ਤਰੇੜ ਤਾਂ ਤੁਸੀਂ ਨਾਟਕ ਤਿਆਰ ਕਰ ਰਹੇ ਹੋ, ਪਰ ਤੁਸੀਂ ਹੁਣ ਉੱਥੇ ਕਾਫੀ ਮਤਲਬ ਤੁਹਾਡੇ ਚੱਕਰ ਲੱਗਣ ਲੱਗੇ ਸਾਡੀਆਂ ਬੇਸਮੈਂਟਾਂ 'ਚ ਕਿਉਂਕਿ ਤੁਸੀਂ ਹਰ ਸਾਲ ਦੋ ਗੇੜੇ ਮਾਰਦੇ।
ਜੀ ਜੀ, ਜੀ ਜੀ ਜੀ, ਬਿਲਕੁਲ ਬਿਲਕੁਲ।
ਸਾਨੂੰ ਹਾਲ ਤੱਕ ਉਹ ਤਰੇੜ ਦਾ ਸਾਨੂੰ ਸਮਝ ਹੈ, ਪਰ ਸਾਨੂੰ ਦਿਖਾਉਣੀ ਤੁਸੀਂ ਉਸ ਨਾਟਕ 'ਚ ਹੈ ਵੀ ਤਰੇੜ ਕਿਸ ਤਰ੍ਹਾਂ ਆਉਂਦੀ ਤੇ ਕਿਵੇਂ ਆਉਂਦੀ ਔਰ ਸਾਨੂੰ ਉਮੀਦ ਹੈ ਕਿ ਜਿਹੜੇ ਇੱਥੋਂ ਦੇ ਦਰਸ਼ਕ ਹੋਣਗੇ ਨਾ ਉਹ ਵਾਕਈ ਉਹ ਆਪਦੀ ਜਿਹੜੀ ਨਿੱਜੀ ਜੋ ਉਹਨਾਂ ਨਾਲ ਕਿਸੇ ਸਮੇਂ ਵਾਪਰਿਆ ਹੋ ਸਕਦਾ ਹੈ ਆਮ ਤੌਰ ਤੇ ਪਰਿਵਾਰਾਂ 'ਚ ਹੁੰਦਾ, ਮੈਨੂੰ ਉਮੀਦ ਹੈ ਵੀ ਉਹਦੇ 'ਚ ਉਹ ਕੁਝ ਹੋਊਗਾ।
ਜੀ ਜੀ। ਜੀ, ਜੀ ਜੀ,
ਪਰ ਤੁਸੀਂ ਸਾਡੀ ਤਰੇੜ ਤੱਕ ਪਹੁੰਚ ਕੇ ਪਹਿਲਾਂ ਤੁਸੀਂ ਜ਼ਿਆਦਾ ਹੀ ਸਾਨੂੰ ਡੂੰਘਾਈ ਨਾਲ ਜਾਂਚਣ ਦੀ ਕੋਸ਼ਿਸ਼ ਕਰਦੇ ਇੱਥੋਂ ਦੇ ਲੋਕਾਂ ਨੂੰ।
ਮੈਨੂੰ ਏਦਾਂ ਲੱਗਦਾ ਕਿ ਕਿਉਂਕਿ ਮੈਂ ਥੀਏਟਰ ਕਰਦਾ ਜੇ ਥੀਏਟਰ ਦੇ ਤੁਸੀਂ ਰਾਈਟਰ ਵੀ ਹੋ, ਡਾਇਰੈਕਟਰ ਵੀ ਹੋ, ਐਕਟਰ ਵੀ ਹੋ, ਤਾਂ ਤੁਹਾਡਾ ਸਭ ਤੋਂ ਪਹਿਲਾ ਕੰਮ ਹੁੰਦਾ ਆਬਜ਼ਰਵੇਸ਼ਨ, ਕਿ ਐਕਟਰ ਵੀ ਉਹੀ ਅੱਛਾ ਐਕਟ ਕਰ ਸਕਦਾ ਜਿਹੜਾ ਆਬਜ਼ਰਵ ਕਰਦਾ ਆਲੇ ਦੁਆਲੇ ਲੋਕਾਂ ਨੂੰ, ਫਿਰ ਉਹਨੂੰ ਕਿਤੇ ਵੀ ਕੰਮ ਆ ਜਾਂਦਾ ਵੀ ਅੱਛਾ ਉਹ ਬੰਦਾ ਮੈਂ ਦੇਖਿਆ ਸੀ, ਉਹ ਇਦਾਂ ਬੈਠਦਾ ਸੀ, ਇਦਾਂ ਬੋਲਦਾ ਸੀ, ਮੈਂ ਇਹਨੂੰ ਵਰਤ ਲਵਾਂ।
ਜੀ, ਹੂੰ ਹੂੰ
ਆਬਜ਼ਰਵੇਸ਼ਨ is must. ਤੇ ਮੈਂ ਜਦੋਂ ਕੈਨੇਡਾ 'ਚ ਤੁਰਿਆ ਫਿਰਦਾ, ਮੈਂ ਅੱਖਾਂ ਬੰਦ ਕਰਕੇ ਨਹੀਂ ਤੁਰਦਾ, ਨਾ ਦਿਮਾਗ ਬੰਦ ਕਰਕੇ ਤੁਰਦਾ ਫਿਰਦਾ। ਘਰਾਂ 'ਚ ਜਾਂਦਾ, ਲੋਕਾਂ ਨੂੰ ਮਿਲਦਾ, ਬੈਠਦਾ, ਹੱਸਦਾ ਖੇਲਦਾ, ਲੇਕਿਨ ਕੁਝ ਚੀਜ਼ਾਂ ਹੁੰਦੀਆਂ ਜਿਹੜੀ ਤੁਹਾਡੇ ਤੱਕ ਪਹੁੰਚ ਜਾਂਦੀਆਂ ਬੜੇ ਸਟਲ ਤਰੀਕੇ ਨਾਲ, ਕਿ ਸਾਰਾ ਕੁਝ ਜੋ ਗੁੱਡੀ ਗੁੱਡੀ ਤੁਹਾਨੂੰ ਦਿਸ ਰਿਹਾ ਉਹਦੇ ਅੰਦਰ ਕੁਝ ਹੈਗਾ ਆ, ਕਿਤੇ ਕੁਛ ਨਾ ਕੁਛ ਹੈਗਾ ਸੰਕਟ।
ਬਿਲਕੁਲ,
ਉਹ ਸੰਕਟ ਪਤਾ ਨਹੀਂ ਉੱਪਰੋਂ ਪੈਦਾ ਹੋਇਆ, ਪਤਾ ਨਹੀਂ ਅੰਦਰੋਂ ਪੈਦਾ ਹੋਇਆ। ਬਹੁਤੀ ਵਾਰੀ ਸੰਕਟ ਅਸੀਂ ਜਾਣ ਕੇ ਨਹੀਂ ਪੈਦਾ ਕੀਤਾ ਹੁੰਦਾ, ਜਾਣ ਕੇ ਤੇ ਕੌਣ ਕਰਨਾ ਚਾਹੁੰਦਾ ਹੁੰਦਾ ਪਰ ਹੋ ਜਾਂਦਾ, ਸਾਡਾ ਧਿਆਨ ਨਹੀਂ ਜਾਂਦਾ।
ਜੀ,
ਤੇ ਉਹ ਬੇਸਮੈਂਟ ਦੇ ਵਿੱਚ ਜਿਹੜੀ ਤਰੇੜ ਹੈ, ਉਹ ਹੈਗੀ ਹੈ, ਪਰ ਕਈ ਵਾਰੀ ਅਸੀਂ ਧਿਆਨ ਨਹੀਂ ਦਿੰਦੇ ਉਹਦੇ ਵੱਲ ਨੂੰ। ਕਈ ਵਾਰੀ ਅਸੀਂ let go ਕਰਦੇ ਰਹਿੰਦੇ ਹਾਂ ਵੀ ਕੋਈ ਗੱਲ ਨਹੀਂ, ਠੀਕ ਹੋ ਜੂ, ਜਾਂ ਅਸੀਂ ਫਿਕਸਿੰਗ ਜਿਹੜੀ ਕਰਦੇ ਹਾਂ ਉਹ ਟੈਂਪਰੇਰੀ ਕਰਦੇ ਰਹਿੰਦੇ ਹਾਂ।
ਬਹੁਤਾ ਬਹੁਤਾ ਸਮਾਂ ਅਸੀਂ ਲੁਕਾਉਂਦੇ ਆ।
ਬਹੁਤ ਸਮਾਂ ਪਹਿਲਾਂ ਲੁਕਾਉਂਦੇ ਹਾਂ ਤੇ ਫਿਰ ਜੇ ਦਿਸ ਵੀ ਜਾਵੇ ਤੇ ਅਸੀਂ ਟੈਂਪਰੇਰੀ ਚ ਜਾਂਦੇ ਹਾਂ ਕਿ ਐਂ ਕਰ ਲਓ, ਥੋੜਾ ਜਿਹਾ ਏਦਾਂ ਕਰ ਲਓ, ਹੈ ਨਾ, ਖਿੜਕੀਆਂ ਖੋਲ ਲਓ, ਇਹ ਕਰ ਲਓ, ਹੋ ਜਾਣੀ ਠੀਕ। ਨਹੀਂ, ਹੈ ਨਾ, ਉਹਨੇ ਹੋਣਾ ਨਹੀਂ।
ਪੈਚ ਵਰਕ
ਪੈਚ ਵਰਕ ਕਰਦੇ ਰਹਿੰਦੇ ਹਾਂ। ਉਹ ਜਦੋਂ ਫਿਰ ਉਹ ਵੱਧ ਜਾਂਦਾ ਫਿਰ ਉਹ ਬਹੁਤ ਵੱਡਾ ਜ਼ਲਜ਼ਲਾ ਆਉਂਦਾ।
ਜੀ,
ਤੇ ਸਾਡੀ ਇਸ ਨਾਟਕ ਰਾਹੀਂ ਇੱਛਾ ਹੈ ਕਿ ਇਸ ਤੋਂ ਪਹਿਲਾਂ ਕਿ ਜ਼ਲਜ਼ਲਾ ਆ ਜਾਏ, ਸਭ ਕੁਝ ਢਹਿ ਢੇਰੀ ਹੋ ਜਾਏ, ਆਪਾਂ ਉਹਨੂੰ ਤਰੇੜ ਨੂੰ ਰਿਅਲਾਈਜ਼ ਕਰ ਲਈਏ, ਮਹਿਸੂਸ ਕਰ ਲਈਏ। ਉਹਨੂੰ ਭਰਨਾ ਕੋਈ ਐਡਾ ਮੁਸ਼ਕਲ ਨਹੀਂਗਾ ਜਦੋਂ ਅਸੀਂ ਮਿਲ ਕੇ ਇੱਕ ਦੂਜੇ ਨੂੰ ਸਮਝ ਲਵਾਂਗੇ, ਦੁਸ਼ਮਣ ਸਮਝ ਕੇ ਨਹੀਂ, ਆਪਣੇ ਪਿਆਰੇ ਸਮਝ ਕੇ ਕਿ ਮੇਰੇ ਕਿਸੇ ਪਿਆਰੇ ਦਾ ਕੋਈ ਸੰਕਟ ਹੈ, ਉਹ ਮੈਨੂੰ ਪਿਆਰ ਕਰਦਾ ਪਰ ਉਹਨੂੰ ਮੇਰੇ ਪ੍ਰਤੀ ਕੋਈ ਤਕਲੀਫ ਵੀ ਹੈਗੀ ਹੈ, ਮੈਂ ਉਹਨੂੰ ਸੁਣ ਲਵਾਂ, ਉਹਦੇ ਨਾਲ ਇੱਕ ਵਾਰੀ ਗੱਲ ਕਰ ਲਵਾਂ, ਖੁੱਲ ਕੇ ਵੈਂਟ ਆਊਟ ਕਰ ਲਾਂ, ਭਾਵੇਂ ਗੁੱਸਾ ਹੀ ਕੱਢ ਲਾਂ, ਤਾਂ ਉਹ ਤਰੇੜ ਭਰੀ ਜਾ ਸਕਦੀ ਹੈ।
ਹੂੰ
ਐਡੀ ਕੋਈ ਗੱਲ ਨਹੀਂ ਹੈ। ਕਿਉਂ? ਕਿਉਂਕਿ ਪੰਜਾਬੀ ਇੱਥੇ ਆਏ, ਪੰਜਾਬੀਆਂ ਨੇ ਮਿਹਨਤ ਬਹੁਤ ਕੀਤੀ।
ਬਿਲਕੁਲ।
ਉਹਨੂੰ ਸਲਾਮ ਹੈ। ਮਿਹਨਤ ਕੀਤੀ, ਵੱਡੇ ਵੱਡੇ ਬਿਜ਼ਨਸ ਖੜੇ ਕੀਤੇ, ਵੱਡੇ ਵੱਡੇ ਘਰ ਬਣਾਏ। ਪੰਜਾਬੀਆਂ ਦਾ ਸੁਭਾਅ ਹੈ ਵੱਡੇ ਘਰ ਬਣਾਉਣਾ।
ਬਿਲਕੁਲ, ਵੱਡੀ ਕਾਰ
ਤੇ ਵੱਡੀਆਂ ਫੈਮਲੀਆਂ ਨੇ, ਹਨਾ, ਸਾਰਾ ਕੁਝ। ਪਰ ਉਹਦੇ ਵਿੱਚ ਜੇ ਐਦਾਂ ਦੇ ਕੋਈ ਨਿੱਕੇ ਨਿੱਕੇ ਸੰਕਟ ਆ ਰਹੇ ਨੇ, ਉਹਨਾਂ ਨੂੰ ਜਿੰਨੀ ਜਲਦੀ ਆਪਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਨਫਰੰਟ ਕਰੀਏ, ਉਹਨਾਂ ਦਾ ਸਾਹਮਣਾ ਕਰੀਏ, ਲੁਕੀਏ ਨਾ, ਛੁਪੀਏ ਨਾ, ਸਾਹਮਣਾ ਕਰੀਏ। ਜਦੋਂ ਸਾਹਮਣਾ ਕਰਕੇ ਇੱਕ ਵਾਰੀ ਰਿਜ਼ੋਲਵ ਕਰ ਲਾਂਗੇ, ਮੈਨੂੰ ਲੱਗਦਾ ਅਸੀਂ ਬਿਹਤਰ ਜ਼ਿੰਦਗੀ ਜੀਵਾਂਗੇ। ਕਿਉਂ? ਕੈਨੇਡਾ ਦੂਜਾ ਪੰਜਾਬ ਬਣ ਚੁੱਕਾ ਹੋਇਆ।
ਬਿਲਕੁਲ।
ਜਾਣਾ ਕਿਤੇ ਨਹੀਂ ਹੈ, ਰਹਿਣਾ ਇੱਥੇ ਹੀ ਹੈ। ਜਿਨ੍ਹਾਂ ਦੀਆਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਇੱਥੇ ਹੈਗੀਆਂ, ਉਹਨਾਂ ਕਿਤੇ ਜਾਣਾ ਨਹੀਂ ਹੈ, ਇੱਥੇ ਰਹਿਣਾ। ਤਾਂ ਉਹਨੂੰ ਬਿਹਤਰ ਬਣਾ ਲਈਏ ਤੇ ਜਿਸ ਮੁਲਕ 'ਚ ਅਸੀਂ ਰਹਿੰਦੇ ਹਾਂ, ਥੋੜਾ ਜਿਹਾ ਉਹਨੂੰ ਵੀ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੀਏ। ਮਤਲਬ ਅਸੀਂ ਠੀਕ ਹੈ ਪੰਜਾਬੀ ਪੰਜਾਬ ਤੋਂ ਆਏ ਹਾਂ, ਪਰ ਜਿਸ ਮੁਲਕ 'ਚ ਰਹਿ ਰਹੇ ਹਾਂ ਥੋੜਾ ਜਿਹਾ ਉਹਨੂੰ ਵੀ ਸਮਝਣ ਦੀ ਕੋਸ਼ਿਸ਼ ਕਰੀਏ ਤੇ ਥੋੜਾ ਜਿਹਾ ਉਹਨੂੰ ਵੀ ਵੱਧ ਪਿਆਰ ਕਰੀਏ ਸੋ ਇਦਾਂ ਦੇ ਕੁਝ ਹੈਗੀ ਗੱਲਾਂ।
ਜੀ। ਠੀਕ ਹੈ। ਤੇ ਜਿਹੜੇ ਕਲਾਕਾਰ ਤੁਹਾਡੇ ਕੋਲੇ ਪਿਛਲੇ ਸਾਲਾਂ 'ਚ ਤੁਹਾਡੇ ਨਾਲ ਸੰਬੰਧਿਤ ਰਹੇ, ਜਿਹਨਾਂ ਨੂੰ ਤੁਸੀਂ ਪਹਿਲਾਂ ਵੀ ਕਾਫੀ ਟ੍ਰੇਨ ਕੀਤਾ, ਲਗਭਗ ਉਹੀ ਹੈ, ਕੁਝ ਨਵੇਂ ਵੀ ਐਤਕੀ?
ਜੀ ਕੁਝ ਹੋਰ ਵੀ ਐਡ ਹੋਏ ਨੇ, ਕੁਝ ਉਹੀ ਨੇ ਜਿਹਨਾਂ ਕੁਝ ਕਲਾਕਾਰ ਹੈਗੇ ਨੇ ਜਿਨ੍ਹਾਂ ਨਾਲ, ਕਿਉਂਕਿ ਮੈਂ ਦੋ ਨਾਟਕ ਪਹਿਲਾਂ ਵੀ ਕਰ ਚੁੱਕਾ ਇਹਨਾਂ ਨਾਲ, ਤੇਰੀ ਕਹਾਣੀ ਮੇਰੀ ਕਹਾਣੀ ਤੇ ਐਲ ਐਮ ਆਈ।
ਜੀ।
ਕੁਝ ਛੇ ਸੱਤ ਕਲਾਕਾਰ ਦਾ ਹੈਗੇ ਜਿਨ੍ਹਾਂ ਨਾਲ ਮੇਰੀ ਬਹੁਤ ਅੱਛੀ ਇਕੁਏਸ਼ਨ ਬਣੀ ਹੋਈ ਹੈ and they are really good actors. ਤੇ ਜਿਵੇਂ ਕਮਲ ਖੁਦ ਹੈ, ਕਮਲਪ੍ਰੀਤ ਪੰਧੇਰ, ਸੰਦੀਪ ਤੇ ਹਰਪ੍ਰੀਤ ਦੋ ਭੈਣਾਂ ਨੇ, ਅਮਰਵੀਰ ਇੱਕ ਪਿਛਲੀ ਵਾਰੀ ਸਾਨੂੰ ਜੁਆਇਨ ਕੀਤੀ ਸੀ, ਜਸਪੈਨ ਜੀ ਨੇ, ਆਨੀਆ ਕੁੜੀ ਹੈਗੀ ਹੈ, ਤੇ ਬੋਬੀ ਢਿੱਲੋਂ ਨੇ, ਹਨਾ, ਉਹ ਵੀ ਹਰਕੀਰਤ ਹੈ ਤੇ ਅੰਮ੍ਰਿਤ ਹੈ ਮੁੰਡਾ। ਇਹ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਕੰਮ ਕੀਤਾ ਤੇ ਹੁਣ ਮਤਲਬ ਹੋਰ ਵੀ ਮੁੰਡੇ ਆਏ, ਜਿਵੇਂ ਰਾਜਵਿੰਦਰ ਇੱਕ ਮੁੰਡਾ ਤੇ ਐਤਕੀ ਨਵਾਂ ਆਇਆ, ਪਹਿਲਾਂ ਨਹੀਂ ਸੀ ਉਹਨੇ ਕੰਮ ਕੀਤਾ।
ਜੀ।
ਸੋ ਮਿਲ ਜੁਲ ਕੇ ਇਦਾਂ ਹੀ ਨਵ ਨਵਕਿਰਨ ਹੈ, ਮਾਸਟਰ ਭਜਨ ਹੋਰਾਂ ਦੀ ਬੇਟੀ, ਤੇ ਉਹ ਉਹਨੇ ਪਹਿਲੇ ਸਾਲ ਮੇਰੇ ਨਾਲ ਕੀਤਾ ਸੀ, ਪਿਛਲੇ ਸਾਲ ਨਹੀਂ ਸੀ ਕਰ ਸਕੀ ਆਪਣੇ ਰੁਝੇਵਿਆਂ ਕਾਰਨ। ਇਸ ਵਾਰੀ ਉਹ ਵੀ ਬਹੁਤ ਹੀ ਜ਼ਬਰਦਸਤ ਇੱਕ ਭੂਮਿਕਾ ਨਿਭਾ ਰਹੀ ਹੈ। ਸੋ ਤਕਰੀਬਨ ਗਿਆਰਾਂ ਬਾਰਾਂ ਜਣੇ ਦੀ ਟੀਮ ਹੈ ਜਿਹਦੇ ਵਿੱਚ ਫੀਮੇਲਸ ਵੱਧ ਨੇ, ਮੇਲਸ ਘੱਟ ਨੇ, ਤੇ ਉਹਨਾਂ ਨਾਲ ਟੀਮ ਦੇ ਵਿੱਚ ਨਾਟਕ ਸਾਡਾ ਲਗਭਗ ਤਿਆਰ ਹੈ ਉਹਦਾ ਵੀ ਸੰਗੀਤ ਤਿਆਰ ਹੋ ਰਿਹਾ, ਉਹਦੇ ਗੀਤ ਵੀ ਨੇ, ਸੰਗੀਤ ਵੀ ਹੈਗਾ, ਤੇ ਉਹ ਅਸੀਂ ਉਹਨੂੰ ਵੀ ਬਹੁਤ ਹੀ ਐਕਸਪੈਰੀਮੈਂਟਲ ਤਰੀਕੇ ਦੇ ਨਾਲ ਪੇਸ਼ ਕਰ ਰਹੇ ਹਾਂ, ਬਹੁਤ ਹੀ ਮਜ਼ੇਦਾਰ ਤਰੀਕੇ ਨਾਲ ਕਿ ਲੋਕਾਂ ਨੂੰ ਇੱਕ ਥੀਏਟਰ ਦਾ ਸਵਾਦ ਵੀ ਆਵੇ, ਲੋਕੀ ਐਂਟਰਟੇਨ ਵੀ ਹੋਣ, ਲੋਕਾਂ ਨੂੰ ਗੁਦਗੁਦੀ ਵੀ ਹੋਵੇ, ਹਾਸਾ ਵੀ ਆਵੇ, ਇਮੋਸ਼ਨਲ ਵੀ ਹੋਣ, ਲੇਕਿਨ ਗੱਲ ਤੱਕ ਪਹੁੰਚ ਜਾਣ।
ਜੀ, ਜੀ। ਤੇ ਸਮੱਸਿਆ ਵੀ ਹਾਂ, ਸਮੱਸਿਆ ਤੱਕ ਪਹੁੰਚ।
ਹਾਂ, ਉਹ ਹੈ।
ਸੋ ਅ, ਦੋਹਾਂ ਨਾਟਕਾਂ ਬਾਰੇ ਅ, ਕਾਫੀ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਹੈ ਔਰ ਇਹ ਨਾਟਕ ਅ, ਸਤਾਈ ਸਤੰਬਰ ਨੂੰ ਦੁਪਹਿਰੇ ਢਾਈ ਵਜੇ ਉਹ ਅ, ਗੇਟ ਖੁੱਲ੍ਹੇ ਆ, ਜਿਹੜਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿ ਜਿਹੜਾ ਰੈੱਡ ਰੈੱਡ ਸਟੋਨ ਦੇ ਵਿੱਚ ਇੱਕੋ ਹੀ ਥੀਏਟਰ ਵਾਲਾ ਜਿਹੜਾ ਹਾਲ ਹੈਗਾ, ਉੱਥੇ ਸਭ ਨੇ ਪਹੁੰਚਣਾ ਹੈ।
ਜੀ ਢਾਈ ਵਜੇ।
ਔਰ ਇਹਦੇ ਬਾਰੇ ਹੋਰ ਜਾਣਕਾਰੀ ਆਪਾਂ ਜਿਹੜੇ ਇਸ ਕਲਾ ਮੰਚ ਦੇ ਅ, ਮੁਖੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਮਲ ਪੰਧੇਰ ਉਹਨਾਂ ਨਾਲ, ਉਹ ਵੀ ਦੱਸਾਂਗੇ ਤੁਹਾਨੂੰ। ਪਰ ਇਨ ਦੀ ਮੀਨ ਟਾਈਮ ਨਾਟਕ ਬਾਰੇ ਤੁਹਾਨੂੰ ਡਾਕਟਰ ਸਾਹਿਬ ਸਿੰਘ ਉਹਨਾਂ ਨੇ ਕਾਫੀ ਵਿਸਥਾਰਤ ਉਹਨਾਂ ਦੀ ਬੈਕਗ੍ਰਾਉਂਡ ਦੱਸਤੀ ਹੈ। ਤੁਸੀਂ ਮੈਨੂੰ ਲੱਗਦਾ ਕਿ ਲਾਜ਼ਮੀ ਇਹ ਨਾਟਕ ਵੇਖੋਗੇ, ਮਿਸ ਨਹੀਂ ਕਰੋਗੇ, ਕਿਉਂਕਿ ਜਦੋਂ ਇੱਕ ਸਮਾਂ ਲੰਘ ਜਾਂਦਾ ਫਿਰ ਬਾਅਦ ਚ ਪਛਤਾਈਦਾ। ਸਮੇਂ ਸਿਰ ਉੱਥੇ ਪਹੁੰਚ ਪਹੁੰਚ ਕੇ ਸੀਟਾਂ ਲੈ ਕੇ ਅਹ, ਜਿਹੜੇ ਇਹ ਨਾਟਕ ਇੰਨੀ ਮਿਹਨਤ ਨਾਲ ਤਿਆਰ ਕਰਦੇ ਔਰ ਆਪਣੇ ਲੋਕਲ ਕਲਾਕਾਰ ਵੀ ਵਿੱਚ ਸ਼ਾਮਲ ਹੈ, ਤੁਸੀਂ ਉਹਨਾਂ ਨੂੰ ਜ਼ਰੂਰ ਦੇਖਣ ਵਾਸਤੇ ਆਉਣਾ ਔਰ ਤੁਸੀਂ ਵਾਕਈ ਪਸੰਦ ਕਰੋਗੇ ਤੇ ਤੁਸੀਂ ਅਹ, ਇਹ ਸਮਝੋਗੇ ਕਿ ਜੇ ਨਾ ਦੇਖਿਆ ਹੁੰਦਾ ਤਾਂ ਮਿਸ ਕਰਦੇ। ਸੋ ਇਹਦੇ ਨਾਲ ਹੀ ਆਪਾਂ ਡਾਕਟਰ ਸਾਹਿਬ ਦਾ ਕਰ ਦਈਏ ਧੰਨਵਾਦ। ਸੋ ਡਾਕਟਰ ਸਾਹਿਬ, ਬਹੁਤ ਧੰਨਵਾਦ। ਔਰ ਜਿਵੇਂ ਤੁਸੀਂ ਗੱਲ ਕੀਤੀ ਨਾ, ਪਹਿਲੀ ਵਾਰੀ ਨਾਟਕ ਖੇਡਿਆ ਜਾਣਾ, ਪ੍ਰੀਮੀਅਰ ਦਾ ਹੋ ਰਿਹਾ ਇੱਥੇ, ਉਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਵਧਾਈ।
ਜੀ, ਮਿਹਰਬਾਨੀ। ਜੀ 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 Thank you ਜੀ।
ਔਰ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਇਸੇ ਲ- ਤਰ੍ਹਾਂ ਆਪਣੇ ਮਿਸ਼ਨ ਦੇ ਵਿੱਚ, ਮੈਂ ਕਹਿ ਸਕਦਾ, ਕੰਟੀਨਿਊਸਲੀ ਕੰਮ ਕਰਦੇ ਰਹੋ ਤੇ ਤੁਹਾਨੂੰ ਸਕਸੈਸਫੁਲ ਹੁੰਦੇ ਰਹੋ। ਬਹੁਤ ਮਿਹਰਬਾਨੀ।
ਜੀ।
ਔਰ ਇਹਦੇ ਨਾਲ ਹੀ ਬੀ ਸਪੈਸ਼ਲ ਦਾ ਇਹ ਅੰਕ ਅਸੀਂ ਇੱਥੇ ਸਮਾਪਤ ਕਰਨ ਦੀ ਤੁਹਾਡੇ ਤੋਂ ਆਗਿਆ ਚਾਹੁੰਦੇ ਹਾਂ, ਪਰ ਤੁਸੀਂ ਇਸ ਤਰ੍ਹਾਂ ਦੇਖਦੇ ਰਹੋ B T V broadcasting. Be positive, be yourself.